ਡਾਕੂ ਦਾ ਮੁੰਡਾ ਤਿੰਨ ਸ਼ੁਰੂ ਹੋ ਰਹੀ ਹੈ ਜੀ। ਪਹਿਲੇ ਦੋ ਪਾਰਟ ਨੂੰ ਬਹੁਤ ਪਿਆਰ ਮਿਲਿਆ ਔਰ ਆਲਵੇਜ਼ ਇੱਕ ਮੈਸੇਜ ਲੈ ਕੇ ਆਈ ਹੈ ਫਿਲਮ, ਔਰ ਬਹੁਤ ਜ਼ਰੂਰਤ ਹੈ ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਕਿ ਨਵੇਂ ਫੇਸਿਸ ਨੂੰ ਇੰਟਰੋਡਿਊਸ ਕਰਾਇਆ ਜਾਵੇ, ਨਵੇਂ ਚਿਹਰੇ ਆਉਣ, ਜਿਹੜਾ ਸਿਨੇਮਾ ਉਹਦੇ ਵਿੱਚ ਫਰੈਸ਼ਨੈਸ ਨਜ਼ਰ ਆਉਣੀ ਚਾਹੀਦੀ ਹੈ। ਕੱਲੇ ਕੱਲੇ ਪਹਿਲੂ ਤੇ ਜਾ ਕੇ ਲੌਜੀਕਲੀ ਅਸੀਂ ਇਹਦੇ ਤੇ ਬਹੁਤ ਕੰਮ ਕੀਤਾ। ਤੇ ਕਬੀਰ ਦੁਹਾਨ ਬਾਈ, ਜਿਹਨੂੰ ਤੁਸੀਂ ਮਾਰਕੋ ਮੂਵੀ 'ਚ ਦੇਖਿਆ, ਉਹਨੇ ਇਸ ਮੂਵੀ ਦੇ ਵਿੱਚ ਇੱਕ ਬੜਾ ਅਹਿਮ ਕਿਰਦਾਰ ਇਸ ਫਿਲਮ ਦੇ ਵਿੱਚ ਪਲੇ ਕਰ ਰਹੇ ਨੇ। ਆਪਣੀ ਫਿਲਮ ਦੇਖਦਾ ਸੀ, ਕੋਸਦਾ ਸੀ ਆਪਣੇ ਆਪ ਨੂੰ ਕਿ ਯਾਰ ਤੂੰ ਇੱਕ ਐਕਟਰ ਹੈ, ਤੈਨੂੰ ਕਿਵੇਂ ਰਹਿਣਾ ਚਾਹੀਦਾ। ਸੋ ਮੈਂ ਕਮੀਆਂ ਪੇਸ਼ੀਆਂ ਹੁਣ ਕੱਢ ਕੇ ਆ ਰਿਹਾ ਇਸ ਫਿਲਮ ਦੇ ਵਿੱਚ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ। ਇੱਕ ਆਮ ਇਨਸਾਨ ਹੈ ਜਿਹੜਾ ਕਿ ਸ਼ਗਨ ਵੀ ਪਾ ਕੇ ਆ ਰਿਹਾ ਪੰਜ ਸੌ ਰੁਪਇਆ, ਫਿਰ ਉਹ ਆਪਣੇ ਬੱਚਿਆਂ ਨੂੰ ਸ਼ਾਪਿੰਗ ਵੀ ਕਰਾ ਰਿਹਾ, ਕੱਪੜੇ ਵੀ ਖਰੀਦ ਰਹੇ ਨੇ, ਔਰ ਇੱਕ ਵਿਆਹ ਨਹੀਂ, ਹਰ ਫੈਮਿਲੀ 'ਚ ਚਾਰ ਚਾਰ ਵਿਆਹ ਦੇ ਕਾਰਡ ਆਏ ਹੁੰਦੇ ਆ। ਸੋ ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਿਟੀ ਨਹੀਂ ਹੈਗੀ। ਡਾਕੂ ਦਾ ਮੁੰਡਾ ਤਿੰਨ ਸ਼ੁਰੂ ਹੋ ਰਹੀ ਹੈ ਜੀ। ਪਹਿਲੇ ਦੋ ਪਾਰਟ ਨੂੰ ਬਹੁਤ ਪਿਆਰ ਮਿਲਿਆ ਔਰ ਆਲਵੇਜ਼ ਇੱਕ ਮੈਸੇਜ ਲੈ ਕੇ ਆਈ ਹੈ ਫਿਲਮ। ਮੈਨੂੰ ਲੱਗਦਾ ਕਿ ਸਿਨੇਮੇ ਦੇ ਵਿੱਚ ਜੇ ਸਥਾਪਤੀ ਕਹੋ ਮੇਰੀ, ਜੇ ਮੈਂ ਸਿਨੇਮੇ ਵਿੱਚ ਅੱਜ ਫਿਲਮਾਂ ਕਰ ਰਿਹਾ ਤਾਂ ਉਹਦੇ ਵਿੱਚ ਡਾਕੂਆਂ ਦਾ ਮੁੰਡਾ ਜਦੋਂ ਵਨ ਆਈ ਸੀ ਤਾਂ ਉਸ ਫਿਲਮ ਦਾ ਬਹੁਤ ਵੱਡਾ ਰੋਲ ਹੈ ਮੇਰੀ ਲਾਈਫ ਦੇ ਵਿੱਚ।
ਬਾਈ, ਇੱਕ ਵਾਰੀ ਫੀਲਡ ਕਲੀਅਰ ਕਰ ਦਿਓ। ਜੂਨੀਅਰਸ ਕੋਆਰਡੀਨੇਟਰ ਕੌਣ ਹੈ ਵੀਰੇ ਇੱਥੇ?
ਸੋ ਬਹੁਤ ਦਿਲੋਂ ਮੇਰੇ ਨਾਲ ਇਹ ਫਿਲਮ ਜੁੜੀ ਹੋਈ ਹੈ ਔਰ ਇੱਕ ਨਵੀਂ ਸਟੋਰੀ ਲੈ ਕੇ ਆ ਰਹੇ ਹਾਂ, ਇੱਕ ਨਵੇਂ ਐਰਾ 'ਚ ਅਸੀਂ ਸ਼ੂਟ ਕਰ ਰਹੇ ਹਾਂ। ਪੂਰੀ ਫਰੈਸ਼ ਟੀਮ ਹੈ ਜੀ, ਸਾਰੇ ਮੇਰੇ ਆਲੇ ਦੁਆਲੇ ਜਿੰਨੇ ਵੀ ਐਕਟਰ ਨੇ ਸਾਰੇ ਅਸੀਂ ਬਹੁਤ ਟੈਲੈਂਟਡ ਐਕਟਰ ਲਏ ਨੇ, ਥੀਏਟਰ ਦੇ ਐਕਟਰ ਲਏ ਨੇ ਔਰ ਨਵੇਂ ਚਿਹਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਔਰ ਬਹੁਤ ਜ਼ਰੂਰਤ ਹੈ ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਕਿ ਨਵੇਂ ਫੇਸਿਸ ਨੂੰ ਇੰਟਰੋਡਿਊਸ ਕਰਾਇਆ ਜਾਵੇ, ਨਵੇਂ ਚਿਹਰੇ ਆਉਣ, ਜਿਹੜਾ ਸਿਨੇਮਾ ਉਹਦੇ ਵਿੱਚ ਫਰੈਸ਼ਨੈਸ ਨਜ਼ਰ ਆਉਣੀ ਚਾਹੀਦੀ ਹੈ। ਤੇ ਬਾਕੀ ਹੈ ਕਿ ਹੈਪੀ ਰੋਡੇ ਬਾਈ ਇਹਨੂੰ ਡਾਇਰੈਕਟ ਕਰ ਰਹੇ ਨੇ ਔਰ ਡ੍ਰੀਮ ਰਿਐਲਿਟੀ ਮੂਵੀਜ਼ ਜਿਨ੍ਹਾਂ ਨਾਲ ਮੇਰੀ ਅੱਠਵੀਂ ਨੌਵੀਂ ਫਿਲਮ ਹੈ ਔਰ ਸਾਡੀ ਜਿਹੜੀ ਆਲਵੇਜ਼ ਅਸੀਂ ਸਫਲ ਫਿਲਮਾਂ ਦਿੱਤੀਆਂ ਨੇ। ਤੇ ਇਸ ਫਿਲਮ ਦੀ ਸਟੋਰੀ ਤੇ ਮੈਨੂੰ ਲੱਗਦਾ ਡੇਢ ਤੋਂ ਦੋ ਸਾਲ ਦੀ ਮਿਹਨਤ ਹੋਈ ਹੈ ਜੀ। ਦੋ ਸਾਲ ਤੋਂ ਅਸੀਂ ਇਸ ਫਿਲਮ ਦੀ ਸਟੋਰੀ ਤੇ ਲੱਗੇ ਹੋਏ ਹਾਂ। ਕੱਲੇ ਕੱਲੇ ਪਹਿਲੂ ਤੇ ਜਾ ਕੇ ਲੌਜੀਕਲੀ ਅਸੀਂ ਇਹਦੇ ਤੇ ਬਹੁਤ ਕੰਮ ਕੀਤਾ। ਤੇ ਕਬੀਰ ਦੁਹਾਨ ਬਾਈ, ਜਿਹਨੂੰ ਤੁਸੀਂ ਮਾਰਕੋ ਮੂਵੀ 'ਚ ਦੇਖਿਆ, ਉਹਨੇ ਇਸ ਮੂਵੀ ਦੇ ਵਿੱਚ ਇੱਕ ਬੜਾ ਅਹਿਮ ਕਿਰਦਾਰ ਇਸ ਫਿਲਮ ਦੇ ਵਿੱਚ ਪਲੇ ਕਰ ਰਹੇ ਨੇ। ਸਿਨੇਮੈਟੋਗ੍ਰਾਫੀ ਵਾਈਜ਼ ਔਰ ਅਸੀਂ ਚਾਹੁੰਦੇ ਸੀ ਕਿ ਯਾਰ ਫਿਲਮ ਇੱਕ ਅੱਧੀ ਇੱਦਾਂ ਦੀ ਹੋਵੇ ਜਿਹਦੇ ਵਿੱਚ ਤੁਹਾਨੂੰ ਕੁਝ ਨਵਾਂਪਣ ਦੇਖਣ ਨੂੰ ਮਿਲੇ। ਸੋ ਇਹ ਫਿਲਮ ਤੁਹਾਨੂੰ ਅੱਸੀ ਪਰਸੈਂਟ ਜੰਗਲ ਦੇ ਵਿੱਚ ਦਿਖਣੀ ਆ। ਸੋ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਤੁਹਾਨੂੰ ਅਸੀਂ ਪੰਜਾਬੀ ਦੇ ਵਿੱਚ ਦੇਣ ਜਾ ਰਹੇ ਹਾਂ। ਔਰ ਮੈਂ ਆਪਣੇ ਆਪ 'ਤੇ ਸਪੈਸ਼ਲ ਤੌਰ 'ਤੇ ਤਿਆਰੀ ਕੀਤੀ ਆਪਣੀ ਫਿਜ਼ੀਕ 'ਤੇ। ਸੋ ਹਲੇ ਵੀ ਟਾਈਮ ਹੈਗਾ, ਹਲੇ ਹੋਰ ਉਹਨੂੰ ਮੈਂ ਮਿਹਨਤ ਕਰੂੰਗਾ। ਚਾਹੇ ਕੰਮ ਜਿੰਨਾ ਵੀ ਕਰੀਏ ਤੇ ਮਿਹਨਤ ਜ਼ਰੂਰੀ ਹੈ, ਕਿਉਂਕਿ ਮਿਹਨਤ ਦਿਖਦੀ ਹੈ। ਪਿਛਲੀਆਂ ਫਿਲਮਾਂ 'ਚ ਮੈਂ ਥੋੜ੍ਹਾ ਜਿਹਾ ਢਿੱਲਾ ਜਾ ਰਿਹਾ, ਫਿਜ਼ੀਕ 'ਤੇ ਆਪਣੀ 'ਤੇ ਜ਼ਿਆਦਾ ਮਿਹਨਤ ਨਹੀਂ ਕੀਤੀ। ਉਹ ਮੈਨੂੰ ਵੀ ਨਜ਼ਰ ਆਉਂਦੀ ਸੀ ਸਿਨੇਮੇ ਦੇ ਵਿੱਚ ਜਦੋਂ ਮੈਂ ਆਪਣੀ ਫਿਲਮ ਦੇਖਦਾ ਸੀ, ਕੋਸਦਾ ਸੀ ਆਪਣੇ ਆਪ ਨੂੰ ਕਿ ਯਾਰ ਤੂੰ ਇੱਕ ਐਕਟਰ ਹੈ, ਤੈਨੂੰ ਕਿਵੇਂ ਰਹਿਣਾ ਚਾਹੀਦਾ। ਸੋ ਮੈਂ ਕਮੀਆਂ ਪੇਸ਼ੀਆਂ ਹੁਣ ਕੱਢ ਕੇ ਆ ਰਿਹਾ ਇਸ ਫਿਲਮ ਦੇ ਵਿੱਚ। ਸੋ ਅੱਗੋਂ ਵੀ ਇਹੀ ਖਿਆਲ ਰੱਖੂੰਗਾ। ਔਰ ਇੱਕ ਚੰਗੀ ਫਿਲਮ, ਚੰਗੀ ਸਟੋਰੀ। ਨਰਿੰਦਰ ਅੰਬਰਸਰੀਆ ਬਾਈ ਜਿਹਨੇ ਡਾਕੂਆਂ ਦਾ ਮੁੰਡਾ ਟੂ ਲਿਖੀ ਸੀ, ਉਹ ਰਾਈਟਰ ਨੇ। ਡ੍ਰੀਮ ਰਿਐਲਿਟੀ ਮੂਵੀਜ਼ ਤੇ ਜ਼ੀ ਸਿਨੇਮਾਜ਼ ਇਹਨੂੰ ਪ੍ਰੋਡਿਊਸ ਕਰ ਰਹੇ ਨੇ। ਸਾਰੀ ਸਟਾਰ ਕਾਸਟ ਬਹੁਤ ਵਧੀਆ ਸਟਾਰ ਕਾਸਟ ਆ ਔਰ ਮਿਊਜ਼ਿਕ ਬਹੁਤ ਚੰਗਾ। ਬਾਣੀ ਸੰਧੂ ਜੀ ਨੇ ਮੇਰੇ ਆਪੋਜ਼ਿਟ, ਤੇ ਇੱਕ ਈਸ਼ਾ ਤਲਵਾਰ ਕਰਕੇ ਨੇ, ਉਹ ਨੇ ਜੀ, ਉਹਨਾਂ ਨੇ ਪਹਿਲਾਂ ਸਾਊਥ ਦੀਆਂ ਮੂਵੀਜ਼ ਕੀਤੀਆਂ ਨੇ। ਸੋ ਬਹੁਤ ਬਹੁਤ ਵਧੀਆ ਫਿਲਮ ਹੈ, ਸਾਡੇ ਦਿਲ ਨੂੰ ਲੱਗੀ ਹੋਈ ਫਿਲਮ ਹੈ।
ਦੇਵ ਵੀਰੇ, ਜਿੱਦਾਂ ਨਾ ਗੱਲ ਕਰੀ ਕਿ ਹਮੇਸ਼ਾ ਹੀ ਜਦੋਂ ਕੋਈ ਫਿਲਮ ਤੁਹਾਡੇ ਤੱਕ ਆਉਂਦੀ ਤਾਂ ਤੁਹਾਡੀ ਕੋਸ਼ਿਸ਼ ਹੁੰਦੀ ਕਿ ਯਾਰ ਵੀ ਲੁੱਕ ਤੇ ਬਹੁਤ ਕੰਮ ਕੀਤਾ ਜਾਵੇ, ਕੁਝ ਡਿਫਰੈਂਟ ਇਸ ਵਾਰ ਵੀ ਸਾਨੂੰ ਵੇਖਣ ਨੂੰ ਮਿਲੂ?
ਹਾਂਜੀ ਹਾਂਜੀ ਹਾਂ, ਇਸ ਵਾਰ ਤਾਂ ਬਹੁਤ ਡਿਫਰੈਂਟ ਦੇਖਣ ਨੂੰ ਮਿਲੂਗਾ ਔਰ ਇਸ ਵਾਰ ਮੈਂ ਹਾਂ ਪੂਰੀ ਮਿਹਨਤ ਕੀਤੀ ਹੈ। ਮੈਂ ਹੁਣ ਸਪੈਸ਼ਲ ਇਸੇ ਕੰਮ ਲਈ ਕਿ ਆਪਣੇ ਆਪ ਨੂੰ ਫਿੱਟ ਕਰਨਾ, ਵਿਆਹ ਸ਼ਾਦੀਆਂ ਤੋਂ ਬਚਿਆ ਜਾਵੇ। ਮੈਂ ਕੈਨੇਡਾ ਗਿਆ ਤਾਂ ਉੱਥੇ ਮੈਂ ਰਾਤ ਨੂੰ ਬਾਰਾਂ ਵਜੇ ਵੀ ਜਿੰਮ ਜਾਂਦਾ ਸੀ, ਢਾਈ ਤਿੰਨ ਵਜੇ ਨਿਕਲਦਾ ਹੁੰਦਾ ਸੀ ਜਾ ਜਾ ਕੇ। ਇੰਨੀ ਮਿਹਨਤ ਕੀਤੀ ਆ ਮੈਂ ਇਸ ਫਿਲਮ 'ਤੇ। ਸੋ ਬੋਥ ਟਾਈਮ ਸਵੇਰੇ ਜਾਣਾ, ਫਿਰ ਰਾਤ ਨੂੰ ਜਾਣਾ। ਸੋ ਆਪਣੀ ਜਿੰਨੀ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਮਿਹਨਤ ਮੈਂ ਇਸ ਫਿਲਮ 'ਤੇ ਕੀਤੀ ਹੈ। ਨਹੀਂ ਮੈਂ ਪਿਛਲੀਆਂ ਫਿਲਮਾਂ 'ਤੇ ਤੁਹਾਨੂੰ ਦੱਸ ਹੀ ਚੁੱਕਾ, ਉਹਦੇ ਵਿੱਚ ਮੈਂ ਤਾਂ ਕਬੂਲਦਾ ਹੁੰਦਾ ਚੀਜ਼ਾਂ ਨੂੰ, ਮੈਂ ਕਦੇ ਲੁਕਾਉਂਦਾ ਨਹੀਂ ਹੁੰਦਾ ਕਿ ਮੈਂ ਨਹੀਂ ਉਹਨਾਂ ਫਿਲਮਾਂ 'ਤੇ ਬਸ ਸਿਰਫ ਆਪਣੀ ਐਕਟਿੰਗ 'ਤੇ ਮਿਹਨਤ ਕਰਦਾ ਸੀ, ਫਿਜ਼ੀਕਲੀ ਮਿਹਨਤ ਨਹੀਂ ਸੀ ਕਰਦਾ। ਬਟ ਇਸ ਇਸ 'ਤੇ ਮੈਂ ਆਪਣੇ ਕਿਰਦਾਰ ਦੇ ਨਾਲ ਨਾਲ ਫਿਜ਼ੀਕ ਦੇ ਉੱਤੇ ਵੀ ਮੈਂ, ਕਿਉਂਕਿ ਡਿਮਾਂਡ ਹੈ ਫਿਲਮ ਦੀ, ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਅਗਲੀਆਂ ਫਿਲਮਾਂ ਦੇ ਵਿੱਚ ਵੀ ਇਹਨੂੰ ਕੰਟੀਨਿਊ ਰੱਖ ਸਕਾਂ।
ਦੇਵ ਵੀਰੇ, ਐਕਸ਼ਨ ਜਿਸ ਤਰ੍ਹਾਂ ਤੁਹਾਡਾ ਮੁੱਖ ਹੈ ਨਾ, ਇਸ ਵਿੱਚ ਵੱਖਰਾ ਦੇਖਣ ਨੂੰ ਕੁਝ ਮਿਲੂਗਾ?
ਹਾਂਜੀ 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 ਬਿਲਕੁਲ, ਬਹੁਤ ਵਧੀਆ ਟੀਮ ਹੈ ਜੀ ਜਿਹੜੀ ਐਕਸ਼ਨ ਦੀ ਟੀਮ ਹੈ। ਐਕਸ਼ਨ ਡਾਇਰੈਕਟਰਸ ਬਹੁਤ ਚੰਗੇ ਨੇ ਔਰ ਉਹ ਨਵਾਂਪਣ ਕਰ ਲੈ ਕੇ ਆਉਣਗੇ, ਤੁਹਾਨੂੰ ਨਵਾਂਪਣ ਦੇਖਣ ਨੂੰ ਮਿਲੂਗਾ। ਐਕਸ਼ਨ ਰॉ ਕਰਾਂਗੇ ਅਸੀਂ ਔਰ ਤੁਹਾਨੂੰ ਇੱਕ ਮੈਨੂੰ ਲੱਗਦਾ ਕਿ ਤੁਸੀਂ ਕਹੋਗੇ ਕਿ ਹਾਂ ਯਾਰ ਕੁਛ ਡਿਫਰੈਂਟ ਆਇਆ। ਮੈਂ ਆਪਦੇ ਮੂੰਹੋਂ ਬੋਲਦਾ ਚੰਗਾ ਨਹੀਂ ਲੱਗਦਾ, ਐਵੇਂ ਆਪਦੀਆਂ ਵਡਿਆਈਆਂ ਮਾਰੀ ਜਾਈਏ ਤੇ ਮੌਕੇ 'ਤੇ ਲੋਕਾਂ ਨੂੰ, ਪਰ ਅਸੀਂ ਸਾਰੀਆਂ ਟੀਮਾਂ ਬਹੁਤ ਚੰਗੀਆਂ ਹਾਇਰ ਕੀਤੀਆਂ ਨੇ ਜਿਹੜੀਆਂ ਟੈਕਨੀਕਲ ਫਿਲਮ ਨੂੰ ਬੈਟਰ ਬਣਾਉਣ।
ਰਾਈਟ। ਸੋ ਭਾਜੀ, ਡਾਕੂਆਂ ਦਾ ਮੁੰਡਾ ਨਾ ਸਾਰੇ ਇਕੱਲੇ ਇਕੱਲੇ ਪੰਜਾਬੀਆਂ ਦੀ ਫੇਵਰੇਟ ਫਿਲਮ ਆ। ਸੋ ਜਿਹੜੀ ਉਸ ਫਿਲਮ ਦੀ ਲੈਗੇਸੀ ਆ, ਉਹਨੂੰ ਬਰਕਰਾਰ ਵੀ ਰੱਖਿਆ ਜਾਵੇ ਤੇ ਉਹ ਤੋਂ ਵੀ ਤਾਂ ਦੀ ਗੱਲ ਚਾਹੀਦੀ ਹੈ।
ਹਾਂਜੀ
ਜਿਵੇਂ ਤੁਸੀਂ ਕਿਹਾ ਵੀ ਤਿਆਰੀਆਂ ਵੀ ਤੁਸੀਂ ਕੀਤੀਆਂ ਨੇ, ਤਾਂ ਉਹ ਸਾਰੀ ਟੀਮ ਨੇ ਕਿਵੇਂ ਦੀ ਤਿਆਰੀਆਂ ਕੀਤੀਆਂ ਨੇ ਕਿ ਉਸ ਲੈਗੇਸੀ ਤੋਂ ਉੱਪਰ ਜਾਈਏ, ਅਸੀਂ ਥੱਲੇ ਨਾ ਜਾਈਏ?
ਹਾਂ, ਮਤਲਬ ਹਰ ਬੰਦੇ ਦੀ ਇਹ ਇਹਦੇ ਵਿੱਚ ਸਾਡੇ ਡਾਇਰੈਕਟਰ ਸਾਹਿਬ ਦਾ, ਬਾਈ ਹੈਪੀ ਰੋਡੇ ਦਾ ਬਹੁਤ ਵੱਡਾ ਯੋਗਦਾਨ ਆ ਕਿ ਉਹਨਾਂ ਨੇ ਮੇਕਅਪ ਵਾਲਿਆਂ ਦੀਆਂ ਵੀ ਕਲਾਸਿਸ ਲਵਾਈਆਂ ਨੇ ਕਿ ਕਿੱਦਾਂ ਦਾ ਮੇਕਅਪ ਚਾਹੀਦਾ ਆਰਟਿਸਟਾਂ ਦੇ, ਕਿੱਦਾਂ ਦੀ ਇੱਕ ਇੱਕ ਚੀਜ਼ ਚਾਹੀਦੀ ਹੈ। ਇਹ ਨਹੀਂ ਹੈ ਕਿ ਤੁਸੀਂ ਆਏ ਤੇ ਮੇਕਅਪ ਕਰਤਾ ਤੇ ਆਰਟਿਸਟ ਅੱਗੇ ਆ ਗਿਆ। ਸੋ ਇੱਕ ਇੱਕ ਚੀਜ਼ ਦੇ ਉੱਤੇ ਬਕਾਇਦਾ ਮਾਡਲ ਬਣਾਏ ਗਏ ਨੇ ਕਿ ਕਿੱਦਾਂ ਕਿੱਥੇ ਸ਼ੂਟ ਹੋਊਗੀ, ਕਿੱਧਰੋਂ ਕੈਮਰਾ ਜਾਣਾ। ਪ੍ਰੋਪਰ ਪਹਿਲਾਂ ਇੱਕ ਬੋਰਡ ਦੇ ਉੱਤੇ ਫਿਲਮ ਨੂੰ ਲਿਆਂਦਾ ਗਿਆ, ਫੇਰ ਜਾ ਕੇ ਅਸੀਂ ਸ਼ੂਟਿੰਗ ਦੇ ਲਈ ਪ੍ਰਿਪੇਅਰ ਹੋਏ ਹਾਂ। ਜਿਵੇਂ ਤੁਹਾਨੂੰ ਸਭ ਤੋਂ ਮੇਨ ਹੁੰਦੀ ਹੈ ਕਹਾਣੀ ਫਿਲਮ ਦੀ, ਫਿਲਮ ਦੀ ਕਹਾਣੀ ਦੀ ਡੇਢ ਦੋ ਸਾਲ ਲੱਗ ਗਏ। ਕਦੋਂ ਤੋਂ ਇਹ ਫਿਲਮ ਨੂੰ ਸੋਚਦੇ ਹੋਣੇ ਅੱਜ ਕਰਦੇ ਅੱਜ ਕਰਦੇ, ਪਰ ਨਹੀਂ, ਜਦੋਂ ਤੱਕ ਕਹਾਣੀ ਮੈਚੁਰ ਨਹੀਂ ਹੋਈ ਉਦੋਂ ਤੱਕ ਅਸੀਂ ਫਲੋਰ 'ਤੇ ਨਹੀਂ ਆਏ।
ਰਾਈਟ। ਭਾਜੀ, ਤੁਹਾਡੀ ਇੱਕ ਅੱਛੀ ਫਿਲਮ ਰਿਲੀਜ਼ ਹੋਈ ਆ, ਅਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਸੀਗੀ ਮਝੈਲ, ਤਾੜੀਆਂ ਮਾਰੀਆਂ ਨੇ, ਅਸੀਂ ਰੈਕਮੈਂਡ ਵੀ ਕੀਤਾ ਬਹੁਤ ਜਣਿਆਂ ਨੂੰ, ਬਟ ਫਿਰ ਵੀ ਬਾਕਸ ਆਫਿਸ ਕਿਸੇ ਨਾ ਕਿਸੇ ਫਿਲਮ ਤੋਂ ਤੁਹਾਡਾ ਦਿਲ ਦੁਖਾਉਂਦਾ ਹੈ ਜੀ।
ਹਾਂਜੀ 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 ਬਿਲਕੁਲ ਦਿਖਾਉਂਦਾ। ਉਹਦਾ ਇੱਕ ਰੀਜ਼ਨ ਹੈ, ਫਿਲਮਾਂ ਦੇ ਲਈ ਨਾ ਸਹੀ ਟਾਈਮ 'ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। ਸ਼ਾਇਦ ਮੈਂ ਪਹਿਲਾਂ ਹੀ ਕਹਿਤਾ ਸੀਗਾ ਪ੍ਰੋਡਕਸ਼ਨ ਹਾਊਸ ਨੂੰ, ਮੈਂ ਕਿਹਾ this is not the right time for the release, but ਉਹਨਾਂ ਨੂੰ ਕੁਝ ਹੋਰ ਲੱਗਿਆ। ਮੈਂ ਕਿਹਾ ਇਹ ਮੇਰਾ ਐਕਸਪੀਰੀਅੰਸ ਰਿਹਾ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ, ਹਾਲੇ ਤੱਕ ਤਾਂ ਨਹੀਂ ਚੱਲੀ। ਨਹੀਂ, ਪੇਪਰਾਂ ਦਾ ਵਿਆਹ ਸ਼ਾਦੀਆਂ ਬਹੁਤ ਹੁੰਦੀਆਂ ਨੇ, ਜਿਹੜਾ ਇੱਕ ਆਮ ਇਨਸਾਨ ਹੈ ਜਿਹੜਾ ਕਿ ਸ਼ਗਨ ਵੀ ਪਾ ਕੇ ਆ ਰਿਹਾ ਪੰਜ ਸੌ ਰੁਪਇਆ, ਫਿਰ ਉਹ ਆਪਣੇ ਬੱਚਿਆਂ ਨੂੰ ਸ਼ਾਪਿੰਗ ਵੀ ਕਰਾ ਰਿਹਾ, ਕੱਪੜੇ ਵੀ ਖਰੀਦ ਰਹੇ ਨੇ, ਔਰ ਇੱਕ ਵਿਆਹ ਨਹੀਂ, ਹਰ ਫੈਮਿਲੀ 'ਚ ਚਾਰ ਚਾਰ ਵਿਆਹ ਦੇ ਕਾਰਡ ਆਏ ਹੁੰਦੇ ਆ। ਸੋ ਜੇਬ ਅਲਾਓ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਿਟੀ ਨਹੀਂ ਹੈਗੀ। ਸਿਨੇਮਾ ਤੁਸੀਂ ਉਦੋਂ ਦੇਖਣ ਜਾਂਦੇ ਹੋ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਜੇਬ ਤੋਂ ਸੁਖਾਲਿਆ, ਚਲੋ ਐਂਟਰਟੇਨ ਕਰਕੇ ਆਈਏ। ਤੰਗ ਹੋ ਕੇ ਨਹੀਂ ਜਾਂਦੇ ਕਿ ਨਹੀਂ ਯਾਰ ਸਾਡੀ ਜੇਬ ਤੰਗ ਕਰਕੇ ਅਸੀਂ ਸਿਨੇਮਾ ਦੇਖੀਏ। ਸੋ ਉੱਦਾਂ ਦੇ ਫੈਨਸ ਸਾਡੇ ਇੱਥੇ ਨਹੀਂ, ਜਿਵੇਂ ਸਾਊਥ ਦੇ ਨੇ, ਉਹਨਾਂ ਨੇ ਧਰਮ ਬਣਾਇਆ ਹੋਇਆ ਸਿਨੇਮੇ ਨੂੰ, ਸਾਡੇ ਧਰਮ ਨਹੀਂ ਹੈ।
ਜੇ ਸਾਡੇ ਧਰਮ ਹੁੰਦਾ ਤਾਂ ਸ਼ਾਇਦ ਪਾਇਰੇਸੀ ਨਾ ਹੁੰਦੀ, ਹੈ ਨਾ। ਅਸੀਂ ਦੇਖਦੇ ਹਾਂ ਮੋਬਾਈਲਾਂ 'ਤੇ ਫਿਲਮਾਂ ਦੇਖਦੇ ਹਾਂ, ਉਹ ਲੋਕ ਸਿਨੇਮੇ 'ਚ ਜਾ ਕੇ ਦੇਖਣਾ ਪਸੰਦ ਕਰਦੇ ਆ। ਸੋ ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ। ਸਿਨੇਮਾ ਉਦੋਂ ਸਫਲ ਹੁੰਦਾ ਜਦੋਂ ਬਹੁਤ ਚੰਗੀ ਫਿਲਮ, ਅਸੀਂ ਕਹਿੰਦਾ ਉਦੋਂ ਮੀਂਹ ਪੈ ਜੇ, ਤੁਸੀਂ ਨਹੀਂ ਨਿਕਲਦੇ ਹੋ, ਕਹਿੰਦੇ ਮੀਂਹ ਬਹੁਤ ਪੈਣ ਲੱਗ ਗਿਆ, ਕੱਲ੍ਹ ਜਾਵਾਂਗੇ, ਹੈ ਨਾ। ਜਾਂ ਕੋਈ ਇੱਦਾਂ ਦੇ ਹਾਲਾਤ ਪੈਦਾ ਹੋ ਜਾਣ, ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ। ਪਰ ਹਾਂ, ਇੰਨਾ ਕਹਿਣਾ, ਐਪਰੀਸ਼ੀਏਸ਼ਨ ਬਹੁਤ ਜ਼ਿਆਦਾ ਮਿਲ ਰਹੀ ਹੈ, ਬਹੁਤ ਐਪਰੀਸ਼ੀਏਸ਼ਨ ਸਾਡੇ ਲਈ, ਸਾਰਿਆਂ ਲਈ appreciation. But Canada, U S A ਬਹੁਤ ਚੰਗਾ ਕਰ ਰਹੀ ਹੈ, ਉਹ ਤੇ ਬਹੁਤ ਚੰਗਾ ਕਰ ਰਹੀ ਹੈ ਫਿਲਮ।
ਅਰੇ ਕੀ ਬਾਤ,
ਔਰ ਇੱਥੇ ਚਲੋ ਆਪਾਂ ਕਹਿ ਸਕਦੇ ਹਾਂ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਤੋਂ ਰਿਲੀਜ਼ਿੰਗ ਟਾਈਮ ਵੀ ਸਹੀ ਰੱਖੀਏ।
ਬੈਸਟ ਵਿਸ਼ੇਸ ਭਾਜੀ।
Thank you ਜੀ, thank you.
ਦਾ ਮੁੰਡਾ ਪਾਰਟ ਥ੍ਰੀ ਵਿੱਚ ਇਸ ਵਾਰ ਤੁਹਾਡੇ ਆਪੋਜ਼ਿਟ ਕੌਣ ਨਜ਼ਰ ਆ ਸਕਦਾ ਤੁਹਾਨੂੰ?
ਬਾਣੀ ਸੰਧੂ ਜੀ ਨੇ ਜੀ, ਤੇ ਉਹਨਾਂ ਨੇ ਪਹਿਲਾਂ ਮੈਡਲ ਕੀਤੀ ਸੀਗੀ, ਸੋ ਉਹਨਾਂ ਦਾ ਬੜਾ ਇੱਕ ਅਹਿਮ ਕਿਰਦਾਰ ਹੈ ਫਿਲਮ ਦੇ ਵਿੱਚ। ਇੱਕ ਮੇਰੇ ਖਿਆਲ ਤਲਵਾਰ ਲੱਗਦਾ, ਈਸ਼ਾ ਤਲਵਾਰ ਸ਼ਾਇਦ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਸਾਊਥ ਦੇ ਵਿੱਚ, ਉਹ ਨੇ ਜੀ। ਸੋ ਦੋਵੇਂ ਕੁੜੀਆਂ ਦੇ ਸ਼ੇਡਸ ਅਲੱਗ-ਅਲੱਗ ਨੇ, ਇੱਕ ਤੁਸੀਂ ਨਵੇਂ ਰੂਪ ਦੇ ਵਿੱਚ ਦੇਖੋਗੇ, ਇੱਕ ਇਮੋਸ਼ਨਲ, ਇੱਕ ਮੈਸੇਜ ਕਨਵੇ ਕਰਨ ਵਾਲੀ, ਔਰ ਫੁੱਲ ਪੈਕੇਜ ਕਹਿ ਸਕਦਾ ਐਕਸ਼ਨ ਦਾ। ਔਰ ਤੁਹਾਨੂੰ ਲੋਕੇਸ਼ਨਸ ਬਹੁਤ ਵਧੀਆ ਵਧੀਆ ਦੇਖਣ ਨੂੰ ਮਿਲ ਮਿਲਣਗੀਆਂ ਔਰ ਜੰਗਲੀ ਜਾਨਵਰ ਦੇਖਣ ਨੂੰ ਮਿਲਣਗੇ ਫਿਲਮ ਦੇ ਵਿੱਚ।
ਇੱਕ ਨਾ ਬਹੁਤ ਵੱਡੀ ਗੱਲ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਫਿਲਮ ਦੀ ਸ਼ੁਰੂਆਤ ਹੋ ਰਹੀ ਹੈ ਸ਼ੂਟਿੰਗ ਦੀ।
ਇਹ ਤਾਂ ਮਤਲਬ ਇੱਥੇ ਆਲਵੇਜ਼ ਇਸ ਧਰਤੀ ਨੂੰ ਜਿੰਨਾ ਵਾਰ ਪ੍ਰਣਾਮ ਕਰੀਏ ਉਨੀ ਵਾਰ ਘੱਟ ਹੈ। ਬਹੁਤ ਇਤਿਹਾਸ ਜੁੜਿਆ ਹੋਇਆ ਸਾਡੇ, ਸਾਡਾ ਇਤਿਹਾਸ ਜੁੜਿਆ ਹੋਇਆ ਇਸ ਧਰਤੀ ਨਾਲ। ਸੋ ਇਹ ਸਾਡੇ ਲਈ ਇੱਕ ਚੰਗੀ ਗੱਲ ਹੈ, ਅਸੀਂ ਕਰਮਾਂ ਵਾਲੇ ਹਾਂ ਕਿ ਇਸ ਧਰਤੀ 'ਤੇ ਅਰਦਾਸ ਕਰਕੇ ਅਸੀਂ ਫਿਲਮ ਦੀ ਸ਼ੁਰੂਆਤ ਕਰ ਰਹੇ ਹਾਂ।
ਦੇਵ ਭਾਜੀ, ਵਿਲਨ ਕੇ ਰੂਪ ਮੇਂ ਕੌਣ ਦੇਖਣੇ ਨੂੰ?
ਆ ਮੈਂ ਵੀਰੇ ਇਹ ਪੱਤੇ ਹਲੇ ਖੋਲ੍ਹਣਾ ਨਹੀਂ ਚਾਹੁੰਦਾ। ਟ੍ਰੇਲਰ ਆਊਗਾ, ਟੀਜ਼ਰ ਆਊ, ਤੁਹਾਨੂੰ ਸਭ ਪਤਾ ਲੱਗ ਜਾਊ। ਇੱਕ ਵਿਲਨ ਨਹੀਂ, ਕਈ ਵਿਲਨ ਮਿਲਣਗੇ ਤੁਹਾਨੂੰ, ਹੀਰੋ ਖੁਦ ਵਿਲਨ ਮਿਲੂਗਾ ਤੁਹਾਨੂੰ ਇਹਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਨੇ। ਹੂੰ
ਤੁਹਾਡੇ ਭਾਈ ਲੰਮੇ ਵਾਲ ਵੀ ਰੱਖੇ ਹੋਏ ਇਸ ਵਾਰ।
ਇਸ ਵਾਰ ਲੰਬੇ ਬਾਲ ਹੈ ਨਹੀਂ, ਹਰੇਕ ਫਿਲਮ 'ਚ ਫਿਰ ਉਹ ਸੇਮ ਜਿਹਾ ਲੱਗਣ ਲੱਗ ਜਾਂਦਾ, ਹਨਾ। ਤਾਂ ਅਸੀਂ ਸੋਚਦੇ ਸੀਗੇ, ਬਟ ਮੈਂ ਕਿਹਾ ਨਹੀਂ ਵੀ ਆਪਾਂ ਇਦਾਂ ਹੀ ਟਰਾਈ ਕਰਦੇ ਹਾਂ ਇਸ ਵਾਰ ਲੰਬੇ ਵਾਲ।
ਇਹ ਸਾਨੂੰ ਤਾਂ ਉਹੀ ਘੈਂਟ ਲੱਗਦਾ ਜੀ।
ਅਗਲੀ 'ਚ ਰੱਖ ਲਾਂਗੇ, ਤੇਰੀ ਆਪਾਂ ਪੂਰੀ ਕਰ ਦਾਂਗੇ, ਹਨਾ, ਹਸਰਤ ਜਿਹੜੀ ਹੈਗੀ ਹੈ।
Thank you so much.
Thank you, thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you, thank you, thank you, ਬਹੁਤ ਬਹੁਤ ਸ਼ੁਕਰੀਆ।